ਤੁਹਾਡੀ ਪੈਲੀ 'ਚ ਠੇਕਾ ਸੀ?
ਇਹ ਲਾਸਟ, ਹਾਂ, ਆਪਣੀ ਆ ਤਾਰ ਦੂਜੀ।
ਤਾਰ ਹੈ ਮਾਰਿਆ।
ਇਹ ਚ ਕਰੰਟ ਹੈ ਤਾਰ ਚ?
ਹਾਂਜੀ ਹਾਂਜੀ।
ਇੱਥੋਂ ਦੂਰ। ਲਓ ਵੀ ਮਿੱਤਰੋ, ਆਹ ਹੁੰਦਾ ਸੀ ਰਾਜਸਥਾਨ ਦੇ ਵਿੱਚ ਪੁਰਾਣਾ ਪੋਸਤ ਵਾਲਾ ਠੇਕਾ। ਇਹ ਆ ਜੀ ਹਿੰਦੂ ਮਲਕੋਟ ਰੋਡ ਤੇ ਨਾਲ ਹੀ ਅੱਗੇ ਹਿੰਦੂ ਮਲਕੋਟ ਪਿੰਡ ਆ, ਠੀਕ ਆ। ਅੱਗੇ ਇੱਧਰ ਪਿੰਡ ਆ ਤੇ ਇੱਧਰ ਰਿਹਾ ਜੀ ਇਹ ਪੁਰਾਣਾ ਠੇਕਾ, ਤੇ ਆ ਬਾਈਆਂ ਦੇ ਖੇਤ ਵਿੱਚ ਸੀ। ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਆ?
ਸਤਿ ਸ੍ਰੀ ਅਕਾਲ, ਬਹੁਤ ਵਧੀਆ।
ਕੀ ਨਾਮ ਆ ਜੀ ਆਪਣਾ?
ਰਮੇਸ਼ ਮੱਕੜ ਹੈ ਜੀ ਆਪਣਾ ਨਾਮ।
ਅੱਛਾ, ਇਹ ਫਿਰ ਤੁਹਾਡੇ ਖੇਤ ਦੇ ਵਿੱਚ ਸੀਗਾ ਇਹ
ਹਾਂਜੀ ਹਾਂਜੀ, ਬ੍ਰਾਂਚ ਖੁੱਲੀ ਸੀ ਦੋ ਹਜ਼ਾਰ ਇੱਕ ਚ।
ਦੋ ਹਜ਼ਾਰ ਇੱਕ ਚ?
ਹਾਂਜੀ, ਉਦੋਂ ਡੇਢ ਸੌ ਰੁਪਿਆ ਸੀਗਾ ਪੋਸਤ ਕਿਲੋ।
ਅੱਛਾ,
ਤੇ ਇੱਥੇ ਬਾਈ ਮੇਰਾ ਜਿਵੇਂ ਮੇਲੇ ਲੱਗਦੇ ਆ ਨਾ, ਮੇਲੇ ਪੀਰਾਂ ਦੇ, ਉਵੇਂ ਮੇਲੇ ਲੱਗਦੇ ਹੁੰਦੇ ਸੀਗੇ।
ਹਾਂ, ਇੱਥੇ ਲੱਗਦੇ ਹੁੰਦੇ ਸੀ ਹੈਂ?
ਹਾਂਜੀ, ਇੱਥੇ ਮੇਲੇ ਲੱਗਦੇ ਹੁੰਦੇ ਸੀ। ਆਹ ਜਿਹੜਾ ਬੋਰਡ ਹੈ ਨਾ, ਇਹ ਬਾਈ ਠੇਕੇਦਾਰ ਨੇ ਲਾਇਆ ਸੀਗਾ ਉਦੋਂ।
ਹਾਂ, ਅੱਛਾ ਅੱਛਾ, ਉਦੋਂ ਦਾ ਹੈ। ਤੇ ਕਿਹੜੇ ਸਾਲ ਚ ਠੇਕੇ ਬੰਦ ਹੋ ਗਏ ਪੋਸਤ ਵਾਲੇ?
ਹਾਂਜੀ ਹਾਂਜੀ। ਇਹ ਇੱਥੇ ਰਹੇ ਜੀ ਪੰਜ ਸਾਲ ਇੱਥੇ ਰਿਹਾ, ਦੋ ਹਜ਼ਾਰ ਇੱਕ ਤੋਂ ਲੈ ਕੇ ਦੋ ਹਜ਼ਾਰ ਪੰਜ ਤੱਕ ਇੱਥੇ ਰਿਹਾ। ਫਿਰ ਉੱਥੇ ਜਾ ਵੜਿਆ ਦੋ ਸਾਲ ਗਾਂਹ, ਕਿਉਂਕਿ ਬ੍ਰਾਂਚ ਹਿੰਦੂ ਮਲਕੋਟ ਦੇ ਨਾਂ ਤੇ ਸੀਗੀ।
ਅੱਛਾ ਅੱਛਾ,
ਉਸ ਤੋਂ ਬਾਅਦ ਫਿਰ ਗਾਂਹ ਜਾ ਵੜਿਆ, ਉੱਥੋਂ ਫਿਰ ਦੋ ਸਾਲਾਂ ਬਾਅਦ ਉੱਥੇ ਬੰਦ ਹੋ ਗਏ ਸਰਕਾਰ ਨੇ। ਜਦੋਂ ਬੰਦ ਹੋਏ ਨਾ ਬਾਈ, ਪਹਿਲਾਂ ਪੁਰਾਣੇ ਬਜ਼ੁਰਗ ਲੋਕ ਪੋਸਤ ਖਾਂਦੇ ਸੀ, ਵਧੀਆ ਵੀ ਰਹਿੰਦੇ ਸੀਗੇ, ਬੱਚਿਆਂ ਨੂੰ ਸ਼ੌਂਕ ਨਹੀਂ ਸੀਗਾ, ਮਾੜਾ ਮੋਟਾ ਇੰਜੋਏ ਵਾਸਤੇ, ਕੰਮ ਵਾਸਤੇ ਪੋਸਤ ਲੈਂਦੇ, ਪੋਸਤ ਬੁਰੀ ਚੀਜ਼ ਨਹੀਂ ਸੀ।
ਹਾਂ ਹਾਂ,
ਜਦੋਂ ਦੇ ਬਾਈ ਪੋਸਤ ਬੰਦ ਹੋਏ ਆ ਤੇ ਜਿੰਨੇ ਵੀ ਲੋਕ ਆ ਸਾਰੇ ਮੈਡੀਕਲ 'ਚ ਪੈ ਗਏ।
ਹਾਂ,
ਛੋਟੇ ਛੋਟੇ ਬੱਚੇ ਅੱਜ ਇਹ ਹਾਲਾਤ ਹੈ ਵੀ ਤੜਕੇ ਉੱਠਦੇ ਆ, ਰੋਟੀ ਨਹੀਂ ਚਾਹੀਦੀ ਉਹਨਾਂ ਨੂੰ, ਪਹਿਲਾਂ ਕੈਪਸੂਲ ਜਾਂ ਚਿੱਟਾ ਚਾਹੀਦਾ।
ਇੱਥੇ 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 ਸਾਰੇ ਇਹੋ ਹਾਲ ਹੀ ਆ ਹੁਣ।
ਸਾਰ ਆਹੀ ਹਾਲ ਹੈ ਜੀ, ਬਹੁਤ ਹੀ ਬੁਰਾ ਹਾਲ ਹੈ, ਯੁਵਾ ਪੀੜ੍ਹੀ ਖਤਮ ਹੋ ਰਹੀ ਹੈ ਜੀ ਇੱਥੇ।
ਅੱਛਾ, ਇਹ ਹੁਣ ਫਿਰ ਤੁਸੀਂ ਪੱਟਦੇ ਕਿਉਂ ਨਹੀਂ ਤੁਹਾਡੇ ਖੇਤ 'ਚ ਆ ਇਹ?
ਨਹੀਂ, ਇਹ ਤਾਂ ਫਿਰ ਆਪਾਂ ਕਮਰਾ ਆਪਣਾ ਤੇ ਇੱਥੇ ਕਈ ਵਾਰੀ ਰਾਤ, ਹਾਂਜੀ, ਖਾਦ ਵਗੈਰਾ ਰੱਖ ਲਈ, ਰਾਤ ਪੈ ਜਾਂਦੀ ਕਈ ਬਾਰਿਸ਼ ਵਾਸਤੇ, ਤੇ ਆਪਾਂ ਰੱਖਿਆ ਹੋਇਆ ਕਮਰਾ ਸਪੈਸ਼ਲ।
ਵੀ ਹੁਣ ਖਾਦ ਵਗੈਰਾ ਰੱਖ ਲੈਨੇ। ਲਓ ਵੀ ਮਿੱਤਰੋ, ਕਰ ਦਿਓ ਵੀਡੀਓ ਵੱਧ ਤੋਂ ਵੱਧ ਸ਼ੇਅਰ। ਹੈ ਕਿਆ ਬਾਤ ਹੈ।
ਹੂੰ।